ਮੁੱਦਾ ਸੀਗਾ ਜਿਹੜਾ ਪਿੱਛੇ ਜੇ ਅ, ਪਵਨ ਤੇ ਇੱਕ ਉਹਦਾ ਬ੍ਰਦਰ ਹੈਗਾ, ਉਹਨਾਂ ਨੂੰ ਥ੍ਰੈਟ ਕਾਲ ਦਿੱਤੀ ਸੀ ਫਿਰੌਤੀ ਵਾਸਤੇ। ਨੌਸ਼ਹਿਰਾ ਪੰਨੂਆਂ ਦੇ ਕੱਪੜਾ ਵਪਾਰੀ ਸੀ, ਇੱਕ ਰੈਡੀਮੇਡ ਦੀ ਦੁਕਾਨ ਸੀਗੀ ਔਰ ਉਹਨਾਂ ਦੀ ਦੁਕਾਨ ਤੇ ਗੋਲੀ ਵੀ ਚਲਾਈ ਸੀ ਅਠਾਈ ਅਠਾਈ ਤਰੀਕ ਨੂੰ ਦੁਪਹਿਰ ਨੂੰ ਤਿੰਨ ਸਾਢੇ ਤਿੰਨ ਵਜੇ। ਔਰ ਉਹਦੇ 'ਚ ਜਿਹੜਾ ਗੋਪੀ ਨੰਬਰਦਾਰ ਨੌਸ਼ਹਿਰਾ ਪੰਨੂਆਂ ਵਾਲਾ ਤੇ ਦੋ ਮੁੰਡੇ ਮੁੰਡੇ ਨੇ ਉਹਦੇ ਨਾਲ ਹੋਰ ਸੀਗੇ। ਇੱਕ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਮੋਹਪ੍ਰੀਤ ਸੀਗਾ ਤੇ ਇੱਕ ਅਹ, ਸ਼ਮਸ਼ੇਰ ਸ਼ੇਰਾ। ਇਹ ਤਿੰਨੋਂ ਜਿਹੜੇ ਇਹਨਾਂ ਨੇ ਵਾਹਵਾ ਇੱਥੇ ਇਲਾਕੇ ਦੇ ਵਿੱਚ ਲੋਕਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਸੀ ਫਿਰੌਤੀਆਂ ਵਾਸਤੇ ਔਰ ਫਿਰੌਤੀਆਂ ਇਕੱਠੀਆਂ ਕਰ ਰਹੇ ਸੀ। ਇਹਦੀ ਬੈਕਗ੍ਰਾਉਂਡ ਇਹ ਹੈ, ਨ- ਅਹ ਲੰਬੜਦਾਰ ਜਿਹੜਾ ਗੋਪੀ ਲੰਬੜਦਾਰ ਹੈਗਾ, ਇਹਦੀ ਪਹਿਲੇ ਜਿਹੜਾ ਅਹ, ਸਾਡਾ ਸਰਹਾਲੀ ਪੁਲਿਸ ਸਟੇਸ਼ਨ ਦੇ ਉੱਤੇ ਆਰਪੀਜੀ ਅਟੈਕ ਹੋਇਆ ਸੀ, ਉਹਦੇ ਤੇ ਵੀ ਯੁਆਪਾ ਦੇ ਅੰਦਰ ਗਿਆ ਸੀ। ਜੁਵੇਨਾਈਲ ਹੋਣ ਕਰਕੇ ਉਹਦੀ ਇਹਦੀ ਜਿਹੜੀ ਹੈ ਉਦੋਂ ਜ਼ਮਾਨਤ ਹੋ ਗਈ ਸੀਗੀ ਔਰ ਉਹ ਆ ਕੇ ਇਹਨੇ ਜਿਹੜਾ ਅਮ, ਅਹ, ਦੁਬਾਰਾ ਆਪਣਾ ਸੌਰਟ ਆਫ ਇੱਕ ਗੈਂਗ ਜਿਹਾ ਬਣਾ ਲਿਆ ਸੀ ਔਰ ਲੰਡੇ ਨਾਲ ਔਰ ਬਾਹਰ ਆਪਣੇ ਜਿਹੜੇ ਅਹ, ਜਿੱਦਾਂ ਨਾਲ ਪਹਿਲੇ ਟੱਚ 'ਚ ਸੀ, ਉਹ ਦੁਬਾਰਾ ਟੱਚ 'ਚ ਸੀਗਾ ਜੱਸਲ ਵਗੈਰਾ ਨਾਲ, ਲੰਡੇ ਨਾਲ। ਤਾਂ ਉਹ ਜਿਹੜੀਆਂ ਡਿਸਰਪਟਿਵ ਐਕਟੀਵਿਟੀਜ਼ ਦੇ ਵਿੱਚ ਨਸ਼ਾ ਵੇਚ ਕੇ ਜਾਂ ਇਦਾਂ ਫਿਰੌਤੀਆਂ ਦੇ ਪੈਸੇ ਕੁਝ ਉਹਨਾਂ ਨੂੰ ਭੇਜ ਦਿੰਦੇ ਸੀ, ਕੁਝ ਆਪ ਰੱਖ ਲੈਂਦੇ ਸੀਗੇ ਔਰ ਇਹ ਆਪਣਾ ਪੂਰਾ ਕੰਮ ਚਲਾ ਰਹੇ ਸੀ। ਇਹਨਾਂ ਦੇ ਬਾਰੇ ਇਨਫੋਰਮੇਸ਼ਨ ਸੀਆਈਏ ਸਟਾਫ ਕੋਲ ਸੀਗੀ ਕਿ ਇਹ ਅਹ, ਜਿਹੜਾ amritsar ਸਾਈਡ ਤੋਂ ਆਪਣੇ ਸਰਹਾਲੀ ਵਾਲੇ ਦੇ ਨੂੰ ਜਾ ਰਹੇ ਆ। ਤਾਂ ਵਿਦਇਨ ਪੰਜ ਮਿੰਟ ਦੀ ਉਹਨਾਂ ਨੇ ਆਪਣੀ ਟੀਮ, ਜਿਹੜੀਆਂ ਦੋ ਟੀਮਾਂ ਇਕੱਠੀਆਂ ਕੀਤੀਆਂ ਔਰ ਇਹਨਾਂ ਨੂੰ ਨੌਸ਼ਹਿਰਾ ਟੀ ਪੁਆਇੰਟ ਪਹੁੰਚ ਕੇ ਇਹਨਾਂ ਨੂੰ ਇੰਟਰਸੈਪਟ ਕਰ ਲਿਆ। ਇਹਨਾਂ ਨੇ ਉੱਥੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਡੀ 'ਚ ਗੱਡੀ ਸ- ਇੰਸਪੈਕਟਰ ਜਿਹੜੇ ਪ੍ਰਭਜੀਤ ਆ, ਇਹਨਾਂ ਨੇ ਮਾਰ ਕੇ ਗੱਡੀ ਸਾਈਡ ਤੋਂ ਰੋਕ ਕੇ ਤੇ ਇਹਦੀ ਇਹਨਾਂ ਨੂੰ ਹਰਕਤ ਕਰਨ ਤੋਂ ਪਹਿਲੇ ਹੀ ਮੌਕੇ ਤੇ ਅ, ਨੱਪ- ਅ, ਇੰਟਰ ਉਹ ਫੜ ਲਿਆ ਔਰ ਤਿੰਨ ਜਣਾਂ ਕੋਲੋਂ ਪਿਸਟਲਸ ਕੌਕ ਕੀਤੀਆਂ ਹੋਈਆਂ ਮਿਲੀਆਂ ਔਰ ਸਵਾ ਕਿਲੋ ਦੇ ਕਰੀਬ ਇਹਨਾਂ ਕੋਲ ਜਿਹੜੀ ਹੀਰੋਇਨ ਸੀ ਉਹ ਸੀ ਤੇ ਇੱਕ ਆਲਟੋ ਕਾਰ ਜਿਹੜੀ ਕਿ ਕੋਈ ਇਹਨਾਂ ਨੇ ਫਿਰੌਤੀ ਦੇ ਪੈਸੇ ਦੀ ਜੋ ਹੁਣ ਤੱਕ ਇਹਨਾਂ ਨੇ ਦੱਸਿਆ ਵੀ ਖਰੀਦੀ ਸੀ ਕਿਸੇ ਤੋਂ, ਤਾਂ ਉਹ ਰਿਕਵਰ ਹੋਈ।
ਸਰ, ਕਿੰਨੇ ਲੱਖ ਦੀ ਇਹਨਾਂ ਕੋਲ ਫਿਰੌਤੀ ਮੰਗੀ ਗਈ ਸੀ ਨੌਸ਼ਹਿਰੇ ਵਾਲੇ ਕੇਸ 'ਚ?
ਇਹਨਾਂ ਕੋਲ ਸ਼ਾਇਦ ਦਸ ਲੱਖ ਦੇ ਕਰੀਬ ਇਹਨਾਂ ਨੇ ਫਿਰੌਤੀ ਮੰਗੀ ਸੀਗੀ।
ਕੋਈ ਪਤਾ ਲੱਗਾ ਜੀ ਹੁਣ ਤੱਕ ਕਿੰਨੀਆਂ ਕੁ ਫਿਰੌਤੀਆਂ ਲਈਆਂ ਇਹਨਾਂ ਨੇ ਜੀ?
ਇਹੋ ਜਿਹੇ ਇੰਟਰੋਗੇਸ਼ਨ ਕਰ ਰਹੇ ਹਾਂ ਜੀ ਇਹਨਾਂ ਦੀ, ਉਹ ਸਾਰੀ ਗੱਲ ਕਲੀਅਰ ਹੋ ਜਾਏਗੀ ਕਿੰਨੀ ਹੈ।
ਮਤਲਬ ਇਹਨੂੰ ਕਾਬੂ ਜਿਹੜਾ ਐਨਕਾਊਂਟਰ ਬੇਸ ਕੀਤਾ ਗਿਆ ਇਹਨੂੰ?
ਅਹ, ਨਹੀਂ, ਉਹਦਾ ਟਾਈਮ ਹੀ ਲੱਗਿਆ। ਇਹਨਾਂ ਵੱਲੋਂ ਵੈਸੇ ਪੂਰੀ ਤਿਆਰੀ ਸੀ।
ਹਾਂ,
ਅਗਰ ਉਹ ਗੱਡੀ ਅਹ, ਨਾ ਵਿੱਚ ਮਾਰਦੇ ਤਾਂ ਸ਼ਾਇਦ ਇਹ ਹਰਕਤ ਕਰ ਜਾਂਦੇ ਜਾਂ ਕੁਛ ਨਾ ਕੁਛ ਨੁਕਸਾਨ ਹੋ ਜਾਂਦਾ ਪੁਲਿਸ ਦਾ।
ਪਿਸਟਲ ਕੌਕ ਸੀ ਨਾ?
ਪਿਸਟਲ ਕੌਕ ਸੀ ਤਿੰਨਾਂ ਦੇ।
ਸਰ, ਇੱਕ ਕੋਈ ਹਿਰਨ ਵਗੈਰਾ ਵੀ ਪ- ਪ- ਫੜੀ ਹੈ?
ਹਾਂਜੀ, ਇਸ ਤੋਂ ਇਲਾਵਾ ਅ, ਵੱਖ-ਵੱਖ ਦੋ ਕੇਸ ਹੋਰ ਹੈ ਜੀ। ਇੱਕ ਹੋਰ ਮੁੰਡਾ ਗੈਂਗਸਟਰ ਟਾਈਪ ਪੈਂਤੀ ਸੈਂਤੀ ਪਰਚੇ ਆ, ਗਗਨ ਹੈਗਾ, ਇੱਥੋਂ ਦਾ ਝਬਾਲ ਦਾ ਰਹਿਣ ਵਾਲਾ ਜੀ। ਉਹਨੇ ਬੜੀ ਦਹਿਸ਼ਤ ਪਾਈ ਹੋਈ ਸੀ ਔਰ ਕਾਫੀ ਅਹ, ਉੱਥੇ ਅਹ, ਪਿੱਛੇ ਜੇ ਤਿੰਨ ਚਾਰ ਦਿਨ ਪਹਿਲੇ ਅਹ, ਝਬਾਲ ਜਿਹੜਾ ਮੰਨੋ ਵਾਲਾ ਨਾਕਾ ਹੈ ਔਰ ਟੋਲ ਪਲਾਜ਼ਾ ਹੈ, ਟੋਲ ਪਲਾਜ਼ਾ ਤੋਂ ਮੁਲਾਜ਼ਮਾਂ ਦੇ ਫੋਨ ਫੋਨ ਖੋਹ ਕੇ ਲੈ ਗਿਆ ਸੀ ਤਾਂ ਉੱਥੇ ਗੁੰਡਾਗਰਦੀ ਕੀਤੀ ਸੀ, ਤੋੜ ਭੰਨ ਕੀਤੀ ਸੀ। ਤਾਂ ਉਹਦੀ ਜਿਹੜੀ ਕੰਪਲੇਂਟ ਝਬਾਲ ਥਾਣੇ ਚ ਆਈ ਸੀ ਤਾਂ ਐਸਐਚਓ ਨੇ ਭੱਜ ਨੱਠ ਕਰਕੇ ਇਹਨੂੰ ਲੱਭ ਕੇ ਟਰੇਸ ਕਰ ਲਿਆ ਸੀ ਤੇ ਇਹਦੇ ਕੋਲ ਫੋਨ ਵੀ ਰਿਕਵਰ ਕਰ ਲਏ ਔਰ ਇਹਨੂੰ ਇਹਦੇ ਕੋਲੋਂ ਹੀਰੋਇਨ ਵੀ ਵੇਚਦਾ ਸੀਗਾ ਤਾਂ ਹੀਰੋਇਨ ਵੀ ਢਾਈ ਤਿੰਨ ਸੌ ਗ੍ਰਾਮ, ਇਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ ਹੈ।
ਸਰ, ਇੱਕ ਤੁਸੀਂ ਕੋਈ ਦੋ ਕਿਲੋ ਹਿਰਨ ਵਗੈਰਾ।
ਤੇ ਇਸ ਤੋਂ ਇਲਾਵਾ ਭਿੱਖੀਵਿੰਡ ਪੁਲਿਸ ਨੇ ਕੱਲ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਉਸ ਜਿਹੜੀ ਪੋਵਿੰਡ ਤੋਂ ਅਹ, ਸੜਕ ਜਾਂਦੀ ਹੈ, ਲਿੰਕ ਰੋਡ ਜਾਂਦੀ ਹੈ, ਅ, ਉਸ ਦੇ ਉੱਤੇ ਜਦੋਂ ਇਹ ਗਸ਼ਤ ਕਰ ਰਹੇ ਸੀ ਤਾਂ ਐਕਟਿਵਾ ਦੇ ਉੱਤੇ ਦੋ ਬੰਦੇ ਆਉਂਦੇ ਨਜ਼ਰ ਆਉਂਦੇ ਆ ਔਰ ਉਹ ਰੋਕ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਕੋਲੋਂ ਦੋ ਕਿਲੋ ਜਿਹੜੀ ਬਰਾਮਦ ਹੋਈ ਔਰ ਉਹਨਾਂ ਦੀ ਅਹ,